ਸਦਾਪ੍ਰੇਤ ਪਾਸਿੰਗ ਅਸਿਸਟੈਂਟ ਮਲੇਰੀਆ ਅਫਸਰ ਗੁਰਦਾਸਪੁਰ ਡੇਂਗੂ ਬੁਖਾਰ ਜਿਹੜਾ ਹੈ ਹੈ ਤਾਂ ਖਤਰਨਾਕੀ ਬਿਮਾਰੀ ਹੈ ਹਾਂ ਕਿਉਂਕਿ ਜਦੋਂ ਇਹ ਫੈਲ ਜਾਂਦਾ ਹੈ ਤੇ ਫਿਰ ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ ਘਰਾਂ ਦੇ ਘਰ ਜਿਹੜੇ ਆ ਉਹ ਫਿਰ ਇਹ ਆਪਣੀ ਲਪੇਟ ਵਿੱਚ ਲੈ ਲਿੰਦਾ ਹੈ ਇਹਦੇ ਬਚਾ ਲਈ ਸਾਨੂੰ ਆਪਣੇ ਘਰ ਦੇ ਵਿੱਚ ਆਲੇ-ਦੁਆਲੇ ਔਰ ਘਰ ਦੇ ਵਿੱਚ ਸਫਾਈ ਰੱਖੀ ਚਾਹੀਦੀ ਹੈ ਸਭ ਤੋਂ ਵਧੀਆ ਜਿਹੜੀ ਗੱਲ ਆ ਸਭ ਤੋਂ ਮੇਜਰ ਇਹ ਤੋਂ ਬਚਣ ਵਾਸਤੇ ਬਚਾਅ ਵਾਸਤੇ ਸਾਨੂੰ ਸਾਡੇ ਘਰ ਵਿੱਚ ਕੂਲਰ ਲੱਗੇ ਆ ਔਰ ਫ੍ਰਿਜਾ ਲੱਗੀਆਂ ਗਮਲੇ ਲੱਗੇ ਆਂ ਔਰ ਫਾਲਤੂ ਦੇ ਟਾਇਰ ਜਾਂ ਕੋ ਟਿੱਪਲ ਜਿਹੜੀਆਂ ਆਪਾਂ ਕੋਠੇ ਤੇ ਰੱਖੀਆਂ ਨੇ ਉਹਨਾਂ ਦੇ ਵਿੱਚ ਪਾਣੀ ਨਹੀਂ ਖੜਾ ਹੋਣਾ ਆਪਾਂ ਨੂੰ ਕੋਈ ਵੀ ਟੁੱਟਾ ਭੱਜਾ ਬਰਤਨ ਸਾਈਡ ਤੇ ਮਿਲਦਾ ਜਾਂ ਰਸਤੇ 'ਚ ਹੁੰਦੇ ਜਾਂਦੇ ਕਿਤੇ ਮਿਲਦਾ ਜਿਹਦੇ ਵਿੱਚ ਪਾਣੀ ਖੜਾ ਉਹਨੂੰ ਬਰਤਨ ਨੂੰ ਮੁੱਦਾ ਮਾਰ ਦੋ ਜਾਂ ਬਰਤਨ ਨੂੰ ਤੋੜ ਦੇਣਾ ਚਾਹੀਦਾ ਘਰਾਂ ਦੇ ਵਿੱਚ ਜਿਹੜੇ ਸਾਡੇ ਕੂਲਰ ਲੱਗੇ ਹੋਏ ਉਹਨਾਂ ਵਿੱਚ ਪਾਣੀ ਜਿਹੜਾ ਹੈ ਉਹ ਆਪਾਂ ਨੂੰ ਤੀਜੇ ਚੌਥੇ ਦਿਨ ਜਿਹੜਾ ਉਹ ਸਾਫ਼ ਕਰ ਦੇਣਾ ਚਾਹੀਦਾ 7 ਦਿਨ ਜਿਹੜਾ ਉਹਦੇ ਵਿੱਚ ਪਾਣੀ ਲਗਾਤਾਰ ਨਹੀਂ ਰਹਿਣਾ ਚਾਹੀਦਾ ਉਹ ਪਾਣੀ ਨੂੰ ਸਕਾ ਪਾਣੀ ਡੋਲ ਕੇ ਔਰ ਪਾਣੀ ਨੂੰ ਘਟੋ ਘਟ ਘੰਟਾ ਡੇਢ ਘੰਟਾ ਸਿਕਾ ਕੇ ਉਸ ਤੋਂ ਬਾਅਦ ਫਿਰ ਵਸ ਤੇ ਉਸ ਤੋਂ ਬਾਅਦ ਜਿਹੜੀਆਂ ਫਰਿੱਜਾਂ ਨੇ ਸਾਡੀਆਂ ਫਰਿੱਜਾਂ ਦੀ ਬੈਕਸਾਈਡ ਦੀ ਟ੍ਰੇ ਹੁੰਦੀ ਉਹ ਚ ਪਾਣੀ ਵੇਸ਼ ਜਾਂਦਾ ਰਹਿਦਾ ਜਾਂਦਾ ਰਹਿਦਾ ਜਾਂਦਾ ਆਪਾਂ ਕਦੀ ਖਿਆਲ ਨਹੀਂ ਕਰਦੇ ਉਹ ਸਾਡੇ ਬੈਡਰੂਮਾਂ ਦੇ ਵਿੱਚ ਹੀ ਖੜੀਆਂ ਨੇ ਔਰ ਕਿਚਨ ਦੇ ਵਿੱਚ ਹੀ ਰੱਖੀਆਂ ਹੋਈਆਂ ਨੇ ਉਹ ਮੱਛਰ ਨੂੰ ਆਪਾਂ ਆਪਣੇ ਦੁਸ਼ਮਣ ਨੂੰ ਆਪਣੇ ਕੋਲ ਹੀ ਪਾਲ ਰਹੇ ਆ ਆਪਾਂ ਉਹ ਟ੍ਰੇ ਨੂੰ ਕਦੀ ਦੇਖਿਆ ਨਹੀਂ ਉਹ ਟ੍ਰੇ ਵੀ ਦੇਖਣੀ ਆ ਉਹਦੇ ਵਿੱਚ ਵੀ ਲਾਰਵਾ ਹੁੰਦਾ ਉਹਨੂੰ ਟ੍ਰੇ ਨੂੰ ਵੀ ਜੜਾ ਵਾ ਆਪਾਂ ਅਬ ਤੇਜੇ ਇੱਕ ਵਾਰੀ ਜੜਾਓ ਸਾਫ ਕਰਨਾ ਹੀ ਕਰਨਾ ਬਚਾਅ ਇਹੀ ਹੈ ਆਪਣੀ ਵੱਤ ਵੱਸ ਸਫਾਈ ਕੀਤੀ ਜਾਵੇ ਰਾਜ ਨੂੰ ਸੌਣ ਵਾਲੇ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਏ ਜਾਣ ਮਸ਼ਹਦਾਨੀਆਂ ਦੀ ਵਰਤੋਂ ਕੀਤੀ ਜਾਵੇ ਮਸ਼ਰ ਭਜਾਓ ਕਰੀਮਾਂ ਦੀ ਵਰਤੋਂ ਕੀਤੀ ਜਾਵੇ ਸਭ ਤੋਂ ਬੈਟਰ ਇਹੀ ਹੈ ਕਿ ਆਪਣੀ ਜੜੀ ਆਲੇ ਦੁਆਲੇ ਦੀ ਸਫਾਈ ਜੜੀ ਰੱਖੀ ਜਾਵੇ ਸਰਕਾਰੀ ਹਸਪਤਾਲਾਂ ਦੇ ਵਿੱਚ ਤਿਆਰੀ ਜੜੀ ਹੈ ਸਾਡੀ ਸਰਕਾਰ ਵੱਲੋਂ ਮਾਨਯੋਗ ਸਾਡੇ ਸਿਹਤ ਮੰਤਰੀ ਪ੍ਰਵੀਰ ਸਿੰਘ ਜੀ ਔਰ ਸਾਡੇ ਪ੍ਰੋਗਰਾਮ ਜ਼ਿਲ੍ਹਾ ਪ੍ਰੋਗਰਾਮ ਅਫਸਰ ਡਾਕਟਰ ਗੁਰਪ੍ਰੀਤ ਜੀ ਸ਼ਿਵ ਸਰਜਨ ਸਾਹਿਬ ਸਾਡੇ ਮਾਨਯੋਗ ਐਸਐਮਓ ਸਰ ਮਜਿੰਦਰ ਸਿੰਘ ਜੀ ਜਿਹਨਾਂ ਦੀ ਗ੍ਰੈਂਡ ਮੀਟ ਹੈ ਇੱਥੇ ਬੈਠੇ ਆ ਸਾਰਾ ਕੰਮ ਕਰ ਰਹੇ ਆ ਪੁਖਤਾ ਪ੍ਰਬੰਧ ਕੀਤੇ ਗਏ ਨੇ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਬਟਾਲਾ ਸ਼ਹਿਰ ਵਾਸੀਆਂ ਨੂੰ ਪਹਿਲੀ ਗੱਲ ਤਾਂ ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ ਟੀਮਾਂ ਹੀ ਇੰਨੀਆਂ ਸ਼ਹਿਰ ਦੇ ਵਿੱਚ ਲਾ ਦੱਤੇ ਆ ਪਿਆ ਅਸੀਂ ਡੇਂਗੂ ਨੂੰ ਲਾਰਵੇ ਨੂੰ ਉੱਠਣ ਨੂੰ ਨਾ ਵਾਂਗੇ ਲਾਰਵਾ ਪੈਦਾ ਨਹੀਂ ਹੋਣ ਦਵਾਗੇ ਬਾਈ ਚਾਂਸ ਜੇ ਕਿਤੇ ਹੋਜੀ ਨਾ ਬਤਾਉਂਦੀ ਹੈ ਤੇ ਅਸੀਂ ਇਹ ਲੋਕਾਂ ਨੂੰ ਕਹਿੰਦੇ ਆ ਔਰ ਬੇਨਤੀ ਕਰਦੇ ਆ ਵੀ ਕੋਸ਼ਿਸ਼ ਕਰੋ ਸਰਕਾਰੀ ਹਸਪਤਲ ਆ ਕੇ ਆਪਣਾ ਇਲਾਜ ਕਰਾਓ ਤੇ ਤੁਰੰਤ ਆਪਣੀ ਜਿਹੜੀ ਦਵਾਈ ਪਾ ਕੇ ਤੰਦਰੁਸਤ ਹੋ ਜਾਓ ਆਪਣੇ ਘਰਾਂ ਦੇ। ਇਹ ਵੈਕਟਰ ਬਾਉਂਡ ਡਿਜ਼ੀਜ਼ ਹੈਗਾ ਮੱਛਰ ਦੇ ਕਰਕੇ ਫੈਲਦਾ ਵਾ। ਉਹਦੇ ਵਾਸਤੇ ਜੜੀਆਂ ਹੱਡੀਆਂ ਟੀਮਾਂ ਨੇ ਸਾਨੂੰ 15 ਬਰੀਡ ਚੱਕਰ ਮਿਲੇ ਨੇ ਡਿਸਟ੍ਰਿਕਟ ਲਾਸਪੁਰ ਵੱਲੋਂ। ਉਸ ਇਲਾਵਾ ਸਾਡੇ ਜਿਹੜੇ ਐਮਪੀਆ ਚਲੋ ਜੰਬ ਵਰਕਰ ਐਂਡ ਸਾਡੇ ਐਚਆਈਓ ਲਗਾਤਾਰ ਰੋਸਟਰ ਦੇ ਮਦਦਕ ਜਿਹੜੇ ਹੈਗੇ ਆ ਉਹ ਵਿਜ਼ਿਟ ਕਰਦੇ ਨੇ ਹਾਊਸ-ਹਾਊਸ ਜਾ ਕੇ ਉੱਥੇ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ ਜਿੱਥੇ ਕਿਤੇ ਪਾਣੀ ਖੜਾ ਹੋਏ ਖਾਸ ਕਰਕੇ ਫਰੈਸ਼ ਵਾਟਰ ਗਮਲੇਾਂ ਚ ਪੂਲਾਂ ਚ ਓਲਡਰ ਟਾਇਰਾਂ ਚ ਜਾਂ ਕਿਸੇ ਹੋਰ ਬਰਤਨਾ ਚ ਠੀਕ ਹੈ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਦੇ ਕਿ ਇੱਥੇ ਪਾਣੀ ਖੜਾ ਨਹੀਂ ਰਹਿਣ ਦੇਣਾ ਹਰ ਹਫਤੇ ਹਰਵੀ ਡਰਾਈਡੇ ਕੈਂਪੇਨ ਹੁੰਦੀ ਹੈ ਸ਼ੁੱਕਰਵਾਰ ਦੇ ਸ਼ੁੱਕਰਵਾਰ ਦੇ ਇੱਥੇ ਲੋਕਾਂ ਨੂੰ ਅਸੀਂ ਕਹਿੰਨੇ ਆ ਕਿ ਆਪਣੇ ਆਲੇ ਦੁਆਲੇ ਦੇ ਘਰਾਂ ਵਿੱਚ ਵੀ ਉਹ ਸਾਫ਼ ਸਪਾਈ ਦਾ ਆਪਣੇ ਘਰ ਦੀ ਤੇ ਆਲੇ ਦੁਆਲੇ ਦੀ ਸਫਾਈ ਬਾਰੇ ਤੁਸੀਂ ਧਿਆਨ ਰੱਖੋ ਤੇ ਉਸ ਤੋਂ ਇਲਾਵਾ ਜਿਹੜੀ ਹੈਗੀ ਆ ਜਿੰਨੇ ਵੀ ਆਪਣੇ ਹਾਈ ਰਿਸਕ ਏਰੀਆ ਆਗੇ ਨੇ ਜਮੇ 8-9 ਹਾਈ ਰਿਸਕ ਏਰੀਆ ਬਟਾਲਾ ਚ ਅਸੀਂ ਫਾਈਂਡ ਆਊਟ ਕੀਤੇ ਨੇ ਉਹਨਾਂ ਵਿੱਚ ਹਰ ਸ਼ੁੱਕਰਵਾਰ ਜਿਹੜੀ ਹੈਗੀ ਆ ਆਪਣੇ ਰੁਟੀਨ ਤੋਂ ਇਲਾਵਾ ਵੀ ਉੱਥੇ ਜਾ ਕੇ ਆਪਣਾ ਸੈਂਟਰੀ ਇਨਸਪੈਕਟਰ ਵੀ ਆਪਣੇ ਈਓ ਸਾਹਿਬ ਦੀ ਹੈਲਪ ਦੇ ਨਾਲ ਆਂਦੇ ਨੇ ਉਹ ਤੇ ਵਿਜ਼ਿਟ ਕਰਦੇ ਆ ਜਿੱਥੇ ਵੀ ਉਹਨੂੰ ਲਾਰਵਾ ਮਿਲਦਾ ਉੱਥੇ ਚਲਾਨ ਵੀ ਕੱਢਦੇ ਆ ਪਿਛਲੇ ਕੰਪੈਨ ਦੌਰਾਨ ਜਿਹੜੀ ਹੈਗੀ ਆ 4-5 ਚਲਾਨ ਵੀ ਇਹੀ ਕੱਟੇ ਨੇ ਲਾਰਵਾ ਵੀ ਕਾਫੀ ਜਗ੍ਹਾ ਤੋਂ ਹਨੋਂ ਮਿਲਿਆ ਕੋਈ ਕੰਪੇਨ ਜਿਹੜੀ ਹੈਗੀ ਆ ਚੱਲੂ ਆ ਤੇ ਜੋ ਤੱਕ ਹਸਪਤਾਲ ਦੀਆਂ ਤੇ ਏਰੀਆ ਦਾ ਸਵਾਲ ਆ ਹਰ ਲਈ ਕੋ ਇੱਕ ਸਪੈਸ਼ਲ ਵਾਰਡ ਡੈਂਗੋ ਵਾਰਡ ਜੀ ਤਿਆਰ ਆ ਉਹਦੇ 6 ਬੈੱਡਡ ਵਾਰਡ ਆ ਉਹਦੇ ਵਿੱਚ ਸਾਰੀਆਂ ਦਵਾਈਆਂ ਪੂਰਾ ਇਕਵਿਪਮੈਂਟ ਐਂਡ ਟੈਸਟਿੰਗ ਜਿਹੜੀ ਹੈਗੀ ਆ ਸਾਡੇ ਵੱਲੋਂ ਪੂਰੀ ਤਿਆਰੀ ਸਾਡਾ ਬਲੱਡ ਬੈਂਕ ਜਿਹੜਾ ਹੈਗਾ ਉਹਦੇ ਵਾਸਤੇ ਫੁਲੀ ਇਕਵਿਪਡ ਹੈਗਾ ਐਂਡ ਕਿਸੇ ਵੀ ਤਰ੍ਹਾਂ ਦੀ ਕੋਈ ਐਸੈਂਡੀ ਅਨਸਰਟੀ ਆਏਗੀ ਤੇ ਉਹਦੇ ਵਾਸਤੇ ਅਸੀਂ ਪੂਰੀ ਤਿਆਰਬਰ ਤਿਆਰ ਆ ਪਿਛਲੇ ਸਾਲ ਜਿਹੜੇ ਹਰਲੀ ਲੈਸ ਥੈਨ 15 ਕੇਸਿਸ ਆਏ ਸੀਗੇ ਲੇਕਿਨ ਉਸ ਤੋਂ ਪਿਛਲੇ ਸਾਲ ਜਿਹੜੇ ਕਾਫੀ ਜ਼ਿਆਦਾ ਕੇਸਿਸ ਆਏ ਸੀ ਹੋਪਫੁਲੀ ਇਸ ਸਾਲ ਵੀ ਅਹੀ ਆਪਣੀਆਂ ਪ੍ਰੀਕਾਸ਼ਨਰੀ ਮੈਜਰਸ ਐਂਡ ਹੋਰ ਜਿਹੜੇ ਹੈਗੇ ਆਪਣੇ ਵੱਲੋਂ ਪੂਰਾ ਬੰਦੋਬਸਤ ਕਰ ਲਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਵਾਰ ਵੀ ਪਿਛਲੀ ਵਾਰ ਦੀ ਤਰ੍ਹਾਂ ਘੱਟ ਤੋਂ ਘੱਟ ਜਿਹੜੇ ਕੇਸਿਸ ਜਿਹੜੇ ਆਉਣ ਤੇ ਜੇ ਕੋਈ ਕੇਸ ਹੁੰਦਾ ਵੀ ਹੈ ਤਾਂ ਉਹਨੂੰ ਟਾਈਮ ਸਿਰ ਅਸੀਂ ਇਹਦਾ ਇਲਾਜ ਕਰਕੇ ਤੇ ਉਹਨੂੰ ਸਹੀ ਜਾਪ ਕਰਨ ਦੀ ਕੋਸ਼ਿਸ਼ ਕਰਾਂਗੇ